ਤਾਂ ਲੰਮੇ ਸਮੇਂ ਤੋਂ ਖੰਨਾ ਦੇ ਤੰਗ ਗਲੀਆਂ ਅਤੇ ਮੁਹੱਲਿਆਂ ਦੇ ਵਿੱਚ ਸੀਵਰੇਜ ਦੀ ਸਫਾਈ ਦੇ ਲਈ ਮਸ਼ੀਨਰੀ ਦੀ ਭਾਰੀ ਘਾਟ ਸੀ, ਜਿਸ ਕਰਕੇ ਕਈ ਇਲਾਕੇ ਦੇ ਵਿੱਚ ਗੰਦਾ ਪਾਣੀ ਰਹਿੰਦਾ ਸੀ, ਸੀਵਰੇਜ ਲਾਈਨਾਂ ਦੀ ਢੰਗ ਦੇ ਨਾਲ ਸਫਾਈ ਨਹੀਂ ਹੋ ਸਕਦੀ ਸੀ। ਤਾਂ ਹੁਣ ਇਸ ਗੰਭੀਰ ਸਮੱਸਿਆ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਪੰਜਾਬ ਦੀ ਕੈਬਨਿਟ ਮੰਤਰੀ ਅਤੇ ਖੰਨਾ ਤੋਂ ਵਿਧਾਇਕ ਤਰੁਣਪ੍ਰੀਤ ਸਿੰਘ ਸੌਂਦ ਨੇ ਅਣਥੱਕ ਯਤਨਾਂ ਸਦਕਾ ਪੰਜਾਬ ਸਰਕਾਰ ਤੋਂ ਕਰੀਬ ਇੱਕ ਕਰੋੜ ਰੁਪਏ ਕੀਮਤ ਦੀ ਆਧੁਨਿਕ ਸੀਵਰੇਜ ਮਸ਼ੀਨ ਹਾਸਲ ਕੀਤੀ ਹੈ। ਕੈਬਨਿਟ ਮੰਤਰੀ ਸੌਂਦ ਨੇ ਇਸ ਮਸ਼ੀਨਰੀ ਦਾ ਦਫ਼ਤਰ ਨਗਰ ਕੌਂਸਲ ਖੰਨਾ ਵਿਖੇ ਰਸਮੀ ਤੌਰ ਉੱਤੇ ਉਦਘਾਟਨ ਕੀਤਾ ਹੈ। ਮੌਕੇ ਤੇ ਸੌਂਦ ਨੇ ਕਿਹਾ ਕਿ ਮਸ਼ੀਨਰੀ ਖਾਸ ਤੌਰ ਉੱਤੇ ਤੰਗ ਗਲੀਆਂ ਅਤੇ ਮੁਹੱਲਿਆਂ ਦੇ ਵਿੱਚ ਸੀਵਰੇਜ ਦੀ ਸਫਾਈ ਦੇ ਲਈ ਬਹੁਤ ਹੀ ਲਾਭਦਾਇਕ ਸਾਬਤ ਹੋਵੇਗੀ। ਜਿੱਥੇ ਪਹਿਲਾਂ ਵੱਡੀਆਂ ਮਸ਼ੀਨਾਂ ਨਹੀਂ ਪਹੁੰਚ ਸਕਦੀਆਂ ਸੀ ਤੇ ਹੁਣ ਖੰਨਾ ਦੇ ਅਨੇਕਾਂ ਇਲਾਕਿਆਂ ਦੇ ਵਿੱਚ ਸਫਾਈ ਦਾ ਤੇਜ਼ੀ ਅਤੇ ਸੁਚੱਜੇ ਢੰਗ ਦੇ ਨਾਲ ਇਸ ਦਾ ਕੰਮ ਕੀਤਾ ਜਾਵੇਗਾ। ਇਸ ਬਾਬਤ ਹੋਰ ਕੀ ਕੁਝ ਕਿਹਾ, ਸੁਣਦੇ ਹਾਂ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਸਾਰੇ ਮੀਡੀਆ ਦਾ ਧੰਨਵਾਦ ਕਰਦਾ। Electronic media, print media, social media, media ਦੇ ਸਾਰੇ ਪਲੇਟਫਾਰਮਸ ਦਾ ਧੰਨਵਾਦ। ਤੁਸੀਂ ਅੱਜ ਕਵਰੇਜ ਕਰਨ ਦੇ ਲਈ ਨਗਰ ਕੌਂਸਲ ਖੰਨਾ ਵਿਖੇ ਪਹੁੰਚੇ। ਮੇਰਾ ਇਹ ਮੰਨਣਾ ਹੈ ਜੀ ਕਿ ਖੰਨੇ ਦੇ ਲਈ ਬਹੁਤ ਵੱਡਾ ਦਿਨ ਹੈ ਅੱਜ, ਕਿ ਪਹਿਲੀ ਵਾਰ ਇਤਿਹਾਸ ਦੇ ਅੰਦਰ, ਅੱਜ ਤੱਕ ਦਾ ਹਿਸਟਰੀ ਕਢਾ ਕੇ ਦੇਖ ਲਿਓ ਨਗਰ ਕੌਂਸਲ ਖੰਨੇ ਦੀ, ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਦਿਸ਼ਾ ਨਿਰਦੇਸ਼ ਦੇ ਅੰਦਰ, ਅਗਵਾਈ ਦੇ ਅੰਦਰ ਚੱਲ ਰਹੀ ਸਰਕਾਰ ਹੈ, ਸਾਡੀ ਸਰਕਾਰ ਨੇ ਉਰੇ ਮਸ਼ੀਨਾਂ ਭੇਜੀਆਂ ਨੇ ਨਗਰ ਕੌਂਸਲ ਦੇ ਵਿੱਚ। ਇਹ ਟੋਟਲ ਛੇ ਮਸ਼ੀਨਾਂ ਨੇ, ਜਿਹਦੇ ਵਿੱਚ ਦੋ ਮਸ਼ੀਨਾਂ ਨੇ ਜਿਹੜੀਆਂ ਉਹ ਹੈਗੀਆਂ ਡੀਸਿਲਟਿੰਗ ਦੀਆਂ ਮਸ਼ੀਨਾਂ। ਇਹ ਮਸ਼ੀਨਾਂ ਮਤਲਬ ਸਾਡੇ ਕੋਲ ਵੱਡੀ ਮਸ਼ੀਨ ਤਾਂ ਅਸੀਂ ਪਿਛਲੇ ਸਾਲ ਮੈਂ ਜਾ ਕੇ ਲੈ ਆਇਆ ਸੀਗਾ, ਹੁਣ ਅਸੀਂ ਉਹਦਾ ਛੋਟਾ ਮਾਡਲ ਲੈ ਕੇ ਆਏ ਹਾਂ ਦੋ, ਤਾਂ ਜੋ ਵੱਡੀ ਮਸ਼ੀਨ ਗਲੀਆਂ 'ਚ ਨਹੀਂ ਸੀ ਵੜਦੀ। ਹੁਣ ਇਹ ਮਸ਼ੀਨਾਂ ਜਾਣੀ ਕਿ ਗਲੀਆਂ ਦੇ ਵਿੱਚ ਜਾ ਕੇ ਵੀ ਡੀਸਿਲਟਿੰਗ ਕਰ ਸਕਣਗੀਆਂ, ਨੰਬਰ ਇੱਕ। ਫਿਰ ਅਸੀਂ ਇਹਦੇ ਨਾਲ ਦੋ ਪੰਪ ਸੈੱਟ ਲੈ ਕੇ ਆਏ ਹਾਂ, ਜਿਹੜਾ ਪਾਣੀ ਜਾਣੀ ਕਿ ਗਲੀਆਂ ਦੇ ਵਿੱਚ ਖੜ੍ਹ ਜਾਂਦਾ ਸੀ ਕਿਸੇ ਕਾਰਨਵਸ਼, ਉਹਨੂੰ ਉੱਥੋਂ ਰਿਮੂਵ ਕਰਨ ਦੇ ਲਈ, ਪਾਣੀ ਨੂੰ ਉੱਥੋਂ ਡਰੇਨ ਆਊਟ ਕਰਨ ਦੇ ਲਈ ਦੋ ਪੰਪ ਸੈੱਟ ਲੈ ਕੇ ਆਏ ਹਾਂ। ਅਤੇ ਦੋ ਮਸ਼ੀਨਾਂ ਅਸੀਂ ਇਹਦੇ 'ਚ ਕੈਂਬੀ ਮਸ਼ੀਨਾਂ ਨੇ, ਪ੍ਰੈਸ਼ਰ ਜੈਟਿੰਗ ਮਸ਼ੀਨਾਂ, ਉਹ ਉਹ ਛੋਟੀਆਂ ਨੇ, ਉਹ ਵੀ ਮਤਲਬ ਵੱਡੀ ਤਾਂ ਅਸੀਂ ਲੈ ਆਏ ਸੀ ਪਿਛਲੇ ਸਾਲ, ਛੋਟੀਆਂ ਕੈਂਬੀ ਮਸ਼ੀਨਾਂ ਲੈ ਕੇ ਆਏ ਹਾਂ। ਇਹ ਹੁਣ ਗਲੀਆਂ 'ਚ ਜਾ ਕੇ ਪ੍ਰੈਸ਼ਰ ਮਾਰ ਕੇ ਸੀਵਰੇਜ ਦੀ ਸਫਾਈ ਕਰਨੀ ਹੈ। ਟੋਟਲ ਛੇ ਮਸ਼ੀਨਾਂ। ਤੁਸੀਂ ਇੱਕ ਚੀਜ਼ ਨੋਟ ਕਰੋ ਸਾਰੇ, ਅੱਜ ਮੇਰੇ ਪੱਤਰਕਾਰ ਵੀਰ ਤੁਸੀਂ ਆਏ ਹੋ, ਮੈਂ ਖੰਨਾ ਵਾਸੀਆਂ ਨੂੰ ਨਿਮਰਤਾ ਸਹਿਤ ਹੱਥ ਜੋੜ ਕੇ ਦੱਸਣਾ ਚਾਹੁੰਦਾ ਕਿ ਦੇਖੋ, ਜੇ ਅਸੀਂ ਬੋਲਦੇ ਹਾਂ, ਸੱਚ ਬੋਲਦੇ ਹਾਂ, ਫਿਰ ਇਹ ਤਕਲੀਫ ਬਹੁਤ ਮੰਨਦੇ ਨੇ।
ਪਰ ਉਰੇ ਨਗਰ ਕੌਂਸਲ ਅੱਜ ਵੀ ਪ੍ਰਧਾਨ ਹੈ ਜਿਹੜਾ ਉਹ ਕਾਂਗਰਸ ਪਾਰਟੀ ਦਾ ਬੈਠਾ। ਉਰੇ ਐਮ ਐਲ ਏ ਦਸ ਸਾਲ ਕਾਂਗਰਸ ਪਾਰਟੀ ਦਾ ਰਿਹਾ, ਰਿਹਾ ਕਿ ਨਹੀਂ ਰਿਹਾ? ਉਰੇ ਸ਼੍ਰੋਮਣੀ ਅਕਾਲੀ ਦਲ ਦੀ ਕਮੇਟੀ ਵੀ ਰਹਿ ਲਈ, ਸ਼੍ਰੋਮਣੀ ਅਕਾਲੀ ਦਲ ਦਾ ਉਰੇ ਐਮ ਐਲ ਏ ਵੀ ਰਹਿ ਲਿਆ। ਯਕੀਨ ਜਾਣਿਓ, ਸੱਚ ਬੜਾ ਔਥੈਂਟਿਕ ਗੱਲ ਹੈ, ਇਹਨਾਂ ਤੋਂ ਟੈਂਕਰਾਂ ਨੂੰ ਪੱਚ ਨਹੀਂ ਲੱਗੇ, ਪਾਣੀ ਦੇ ਟੈਂਕਰਾਂ ਨੂੰ ਪੱਚ ਨਹੀਂ ਲੱਗੇ ਇਹਨਾਂ ਤੋਂ, ਇੱਕ ਚਮਚ ਨਹੀਂ ਅੱਜ ਤੱਕ ਇਹ ਨਗਰ ਕੌਂਸਲ ਲਈ ਖਰੀਦ ਸਕੇ ਸੀ, ਜਦ ਕਿ ਖੰਨੇ ਦੀ ਨਗਰ ਕੌਂਸਲ ਏ ਕਲਾਸ ਕਮੇਟੀ 'ਚ ਆਉਂਦੀ ਸੀ ਔਰ ਖਾਲੀ ਪਈ ਹੁੰਦੀ ਸੀ ਨਗਰ ਕੌਂਸਲ, ਇੱਕ ਵੀ ਮਸ਼ੀਨ ਨਹੀਂ ਸੀ। ਜਿਸ ਦਿਨ ਦੋ ਹਜ਼ਾਰ ਬਾਈ 'ਚ ਖੰਨੇ ਦੇ ਲੋਕਾਂ ਨੇ ਮੈਨੂੰ ਆਪਣਾ ਪੁੱਤ ਜਾਣ ਕੇ, ਆਪਣਾ ਭਰਾ ਜਾਣ ਕੇ ਮੈਨੂੰ ਵੋਟਾਂ ਪਾਈਆਂ ਔਰ ਮੈਨੂੰ ਵਿਧਾਨ ਸਭਾ 'ਚ ਭੇਜਿਆ, ਮੈਨੂੰ ਪਤਾ ਮੈਂ ਕਿਵੇਂ ਕਿਵੇਂ ਫਾਈਲਾਂ ਲੈ ਲੈ ਕੇ ਕਿਹੜੇ ਕਿਹੜੇ ਦਫ਼ਤਰਾਂ 'ਚ ਆਪ ਗਿਆ ਔਰ ਕਿਵੇਂ ਕਿਵੇਂ ਸਵੱਛ ਭਾਰਤ ਅਭਿਆਨ 'ਚੋਂ ਜੋ ਕੇਂਦਰ ਦੀਆਂ ਸਕੀਮਾਂ ਸੀ, ਕੁਛ ਸਟੇਟ ਦੇ ਨਾਲ, ਕਿਉਂਕਿ ਸਟੇਟ ਦਾ ਉਹਦੇ ਵਿੱਚ ਹਿੱਸਾ ਹੁੰਦਾ ਸੀ, ਕੁਛ ਕੇਂਦਰ ਅਤੇ ਸਟੇਟ ਦੀਆਂ ਸਕੀਮਾਂ 'ਚੋਂ, ਕੁਛ ਕਦੇ ਕੋਈ ਸਕੀਮ 'ਚੋਂ, ਕਦੇ ਕੋਈ ਸਕੀਮ 'ਚੋਂ। ਹੁਣ ਮੈਂ ਸਾਡੇ ਮਾਣਯੋਗ ਜਿਹੜੇ ਲੋਕਲ ਬਾਡੀ ਮਿਨਿਸਟਰ ਸਾਹਿਬ ਸੀਗੇ ਡਾਕਟਰ ਰਵਜੋਤ ਸਿੰਘ ਜੀ, ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਮੇਰੇ ਖੰਨੇ ਨੂੰ ਮਸ਼ੀਨਾਂ ਚਾਹੀਦੀਆਂ, ਵੱਡੀਆਂ ਮੈਂ ਲੈ ਆਇਆ ਸੀ, ਛੋਟੀਆਂ ਭੇਜ ਦਿਓ। ਉਹਨਾਂ ਨੇ ਛੇ ਮਸ਼ੀਨਾਂ ਭੇਜ ਦਿੱਤੀਆਂ। ਮੈਂ ਵੱਡਾ ਸਵਾਲ ਇਹ ਪੁੱਛਦਾ, ਹਜੇ ਤਾਂ ਨਗਰ ਕੌਂਸਲ ਦੀ ਜ਼ਿੰਮੇਵਾਰੀ ਆਮ ਆਦਮੀ ਪਾਰਟੀ ਕੋਲ ਨਹੀਂ, ਹਜੇ ਤਾਂ ਨਗਰ ਕੌਂਸਲ 'ਚ ਪ੍ਰਧਾਨ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਨਹੀਂ ਬੈਠਾ। ਮੇਰੇ ਪੈਰਾਂ ਦੇ ਵਿੱਚ ਪੈਰ ਪੈਰ 'ਤੇ ਕਿਹੜੇ ਰੋੜੇ ਨੇ ਜਿਹੜੇ ਇਹਨਾਂ ਨੇ ਨਹੀਂ ਵਿਛਾਏ, ਸਿਰਫ ਇਸ ਪਿੱਛੇ ਕਿ ਸਾਡੇ ਹੱਥੋਂ ਖੰਨਾ ਜਾਂਦਾ ਨਾ ਰਹੇ। ਕਿਹੜੇ ਕੰਡੇ ਨਹੀਂ ਜਿਹੜੇ ਇਹਨਾਂ ਨੇ ਮੇਰੇ ਪੈਰਾਂ 'ਚ ਵਿਛਾਏ। ਜੇ ਮੈਂ ਮਸ਼ੀਨਾਂ ਲਿਆਂਦੀਆਂ, ਉੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਫੋਟੋ ਲੱਗੀ, ਮੇਰੀ ਫੋਟੋ ਲੱਗੀ, ਇਹਨਾਂ ਦੇ ਕਾਉਂਸਲਰਾਂ ਨੇ ਜਾ ਕੇ ਉਹਦੇ 'ਤੇ ਸਕੈਚ ਪੈਨਾਂ ਨਾਲ ਕਾਟੀਆਂ ਤੱਕ ਮਾਰੀਆਂ, ਤੁਸੀਂ ਸਾਰੇ ਗਵਾਹ ਹੋ। ਐਨੀ ਗੰਦੀ ਅਤੇ ਐਨੀ ਥੱਲੜੇ ਪੱਧਰ ਦੀ ਇਹ ਸਿਆਸਤ ਕਰਦੇ ਨੇ ਜਿਹੜੇ ਕਿ ਬਰਦਾਸ਼ਤ ਨਹੀਂ ਹੁੰਦੀ। ਹੁਣ ਹੈਰਾਨੀ ਦੀ ਗੱਲ, ਮੈਂ ਤਾਂ ਇੱਕੋ ਗੱਲ ਕਹਿਣੀ ਚਾਹੁੰਦਾ ਬਈ ਤੁਹਾਡੇ ਕੋਲ ਸਮਾਂ ਖੰਨੇ ਵਾਲਿਆਂ ਨੇ ਬਹੁਤ ਦਿੱਤਾ ਸੀ, ਰੱਬ ਨੇ ਤੁਹਾਨੂੰ ਤਾਂ ਇੰਨੇ ਖੁੱਲ੍ਹਾ ਸਮਾਂ ਦਿੱਤਾ ਸੀ। ਪੱਚੀ ਸਾਲ ਕਾਂਗਰਸ ਦੀਆਂ ਕਮੇਟੀਆਂ ਰਹਿ ਲਈਆਂ, ਦਸ ਸਾਲ ਅਕਾਲੀਆਂ ਦੀਆਂ ਕਮੇਟੀਆਂ ਰਹਿ ਲਈਆਂ, ਉਹ ਕਰ ਲੈਂਦੇ ਯਾਰ ਕੁਛ ਉਦੋਂ। ਤੁਹਾਨੂੰ ਅੱਜ ਇਹ ਗੱਲਾਂ ਕਰਨ ਦੀ ਨੌਬਤ ਹੀ ਨਾ ਆਉਂਦੀ, ਤੁਹਾਨੂੰ ਅੱਜ ਲੋਕਾਂ ਦੀਆਂ ਮਿੰਨਤਾਂ ਕਰਨ ਦੀ, ਤਰਲੇ ਕਰਨ ਦੀ ਨੌਬਤ ਹੀ ਨਾ ਆਉਂਦੀ। ਉਦੋਂ ਚੌਂਕਾਂ ਦੀ ਸਫਾਈ ਕਰਾ ਲੈਂਦੇ, ਉਦੋਂ ਕਰ ਲੈਂਦੇ, ਸੀਵਰੇਜ ਦਾ ਹੱਲ ਕਰ ਲੈਂਦੇ, ਮਸ਼ੀਨਾਂ ਤੁਸੀਂ ਵੀ ਲਿਆ ਸਕਦੇ ਸੀ। ਉਦੋਂ ਵੀ ਸਰਕਾਰਾਂ ਤੁਹਾਡੀਆਂ ਸੀ, ਦਸ ਦਸ ਸਾਲ ਤੁਹਾਡੀਆਂ ਸਟੇਟ 'ਚ ਸਰਕਾਰਾਂ ਰਹੀਆਂ, ਮੰਤਰੀ ਤੁਹਾਡੇ ਰਹੇ ਨੇ, ਤੁਸੀਂ ਖੁਦ ਮੰਤਰੀ ਰਹੇ ਹੋ। ਪਰ ਦੁੱਖ ਦੀ ਗੱਲ ਇਹ ਹੈ, ਤੁਸੀਂ ਉੱਥੋਂ ਸਮੋਸੇ ਪਕੌੜੇ ਖਾ ਕੇ ਮੁੜਦੇ ਰਹੇ ਹੋ। ਮੈਂ ਉੱਥੇ ਕੰਮ ਕਰਦਾ ਜਾ ਕੇ ਜੀ, ਮੈਂ ਖੰਨੇ ਦੀ ਆਵਾਜ਼ ਚੱਕਦਾ।
ਤੇ ਫਿਰ ਜੇ ਮੈਂ ਅੱਜ ਮੀਡੀਆ ਦੇ ਸਾਹਮਣੇ ਕਹਿਣਾ, ਜੇ ਇਹਨਾਂ ਚੋਂ ਜਿੰਨੇ ਐਮ ਐਲ ਏ ਖੰਨੇ ਚੋਂ ਹੁਣ ਤੱਕ ਰਹਿ ਕੇ ਚਲੇ ਗਏ, ਜੇ ਉਹਨਾਂ ਨੇ ਖੰਨੇ ਦੀ ਆਵਾਜ਼ ਵਿਧਾਨ ਸਭਾ 'ਚ ਚੱਕੀ ਹੈ, ਇੱਕ ਵੀਡੀਓ ਲਿਆਉਣ, ਇੱਕ ਕਿੱਡੀ ਔਥੈਂਟਿਕ ਗੱਲ ਕਹਿ ਰਹੇ ਹਾਂ ਜੀ, ਇੱਕ ਵੀਡੀਓ ਲਿਆ ਦਾਂ ਵੀ ਆਹ ਆਵਾਜ਼ ਖੰਨੇ ਦੀ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹ ਕੇ ਅਸੀਂ ਇੱਕ ਸੌ ਸਤਾਰਾਂ ਮੈਂਬਰਾਂ ਦੇ ਵਿੱਚ ਚੱਕੀ ਹੈ। ਨਹੀਂ ਚੱਕੀ ਇਹਨਾਂ ਨੇ, ਇਹ ਬੋਲੇ ਨਹੀਂ, ਇਹ ਸੁਖਨਾ ਝੀਲ 'ਤੇ ਸੈਰਾਂ ਕਰਨ ਵਾਲੇ ਨੇ। ਗੱਲ ਧਿਆਨ ਨਾਲ ਸਮਝੋ। ਜਿੱਦਣ ਆਪਣੇ ਪੁੱਤ ਨੂੰ ਤੁਸੀਂ ਉਰੋਂ ਜਿਤਾ ਕੇ ਭੇਜਿਆ ਸੀ, ਭਰਾ ਨੂੰ ਜਿਤਾ ਕੇ ਭੇਜਿਆ ਸੀ, ਜਿੰਨੇ ਵਿਧਾਨ ਸਭਾ ਦੇ ਸੈਸ਼ਨ ਹੋਏ ਆ, ਡਟ ਕੇ ਬੋਲਦਾ, ਸ਼ੇਰ ਵਾਂਗ ਬੋਲਦਾ ਉੱਥੇ ਜਾ ਕੇ ਮੈਂ ਆਪਣੇ ਖੰਨੇ ਦੀ ਵੀ ਆਵਾਜ਼ ਚੱਕਦਾ। ਜੇ ਮੈਨੂੰ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਹੈ ਮੁੱਖ ਮੰਤਰੀ ਸਾਹਿਬ ਨੇ, ਮੈਂ ਪੰਜਾਬ ਦੀ ਵੀ ਆਵਾਜ਼ ਚੱਕਦਾ ਡਟ ਕੇ। ਔਰ ਜੇ ਮੇਰੇ ਪੰਜਾਬ ਦੀ ਆਵਾਜ਼ ਮੈਨੂੰ ਇੰਡੀਆ ਲੈਵਲ 'ਤੇ ਚੱਕਣੀ ਪੈਂਦੀ ਹੈ, ਮੈਂ ਇੰਡੀਆ ਲੈਵਲ 'ਤੇ ਵੀ ਆਪਣੇ ਪੰਜਾਬ ਦੀ ਆਵਾਜ਼ ਚੱਕਦਾ। ਪੜ੍ਹ ਕੇ ਜਾਂਦਾ, ਕੱਲੀ ਕੱਲੀ ਚੀਜ਼ ਔਥੈਂਟਿਕ ਲੈ ਕੇ ਜਾਂਦਾ, ਦੋ ਦੋ ਤਿੰਨ ਤਿੰਨ ਦਿਨ ਤਿਆਰੀ ਕਰਕੇ ਜਾਂਦਾ। ਇਹਨਾਂ ਵਾਂਗ ਨਹੀਂ ਕਿ ਬਸ ਬਸ ਉੱਠੇ ਚੱਲ ਕੇ ਤੁਰ ਪਏ ਅਤੇ ਮੌਕੇ 'ਤੇ ਪਤਾ ਹੀ ਕੁਛ ਨਹੀਂ। ਤਿਆਰੀ ਕਰਨੀ ਪੈਂਦੀ ਹੈ ਜੀ, ਧਿਆਨ ਦੇਣਾ ਪੈਂਦਾ ਹਰ ਚੀਜ਼ ਦਾ। ਮੈਂ ਖੰਨੇ ਦਾ ਜੰਮਪਲ ਹਾਂ, ਇਹਨਾਂ ਗਲੀਆਂ 'ਚ ਮੈਂ ਜੰਮਿਆ। ਉਰੇ ਮੇਰੀ ਲਲਹੇੜੀ ਰੋਡ 'ਤੇ ਰਿਹਾਇਸ਼ ਹੁੰਦੀ, ਦੇਖੋ ਉੱਥੇ ਜੰਮੇ, ਉੱਥੇ ਪਲੇ, ਵੱਡੇ ਹੋਏ। ਉਰੇ ਜ਼ਿੰਦਗੀ ਇਸ ਸ਼ਹਿਰ ਨੇ ਕੀ ਨਹੀਂ ਦਿੱਤਾ। ਮੈਂ ਸੱਤ ਜਨਮ ਲੈ ਕੇ ਵੀ ਇਸ ਸ਼ਹਿਰ ਦਾ ਕਰਜ਼ਾ ਨਹੀਂ ਲਾਹ ਸਕਦਾ। ਇਹ ਮੇਰਾ ਆਪਣਾ ਸ਼ਹਿਰ ਹੈ। ਮੈਨੂੰ ਦੁੱਖ ਹੈ ਕਿ ਮੈਂ ਹਜੇ ਤੱਕ ਵੀ ਆਪਣੇ ਖੰਨੇ ਲਈ ਜੋ ਮੇਰੇ ਦਿਲ ਦੇ ਸੁਪਨੇ ਨੇ, ਜੋ ਮੇਰੇ ਅਰਮਾਨ ਨੇ, ਮੈਂ ਉਹ ਕਿਉਂ ਨਹੀਂ ਕਰ ਪਾ ਰਿਹਾ? ਕਿਉਂਕਿ ਮੇਰੇ ਪੈਰਾਂ 'ਚ ਅੜਿੱਕੇ ਪਾ ਰਹੇ ਨੇ, ਮੇਰੇ ਪੈਰਾਂ ਦੇ ਵਿੱਚ ਇਹ ਰੋੜੇ ਵਿਛਾ ਰਹੇ ਨੇ। ਲੰਘ ਲਿਆ ਸਮਾਂ, ਮਹੀਨੇ ਦੋ ਰਹਿ ਗਏ। ਦੋ ਮਹੀਨੇ ਬਾਅਦ ਲੋਕਾਂ ਨੇ ਪੰਚਾਇਤਾਂ 'ਚੋਂ ਇਹ ਤੋਰ ਤੇ। ਅੱਜ ਪਿੰਡਾਂ ਦੇ ਕੰਮ ਦੇਖੋ ਜਾ ਕੇ ਕਿਵੇਂ ਚੱਲਦੇ ਨੇ, ਗਰਾਂਟਾਂ ਹੀ ਗਰਾਂਟਾਂ ਪਾਤੀਆਂ ਪਿੰਡਾਂ ਨੂੰ, ਕਿਵੇਂ ਕੰਮ ਚੱਲਦੇ ਨੇ ਜਾ ਕੇ ਦੇਖੋ। ਹੁਣ ਵਾਰੀ ਹੈ ਸ਼ਹਿਰ ਦੀ, ਸ਼ਹਿਰ ਬਦਲਾਓ ਕਰੂਗਾ। ਹੁਣ ਮੈਂ ਤੁਹਾਨੂੰ ਪਹਿਲਾਂ ਹੀ ਦੱਸਾਂ, ਜਦੋਂ ਸ਼ਹਿਰ ਨੇ ਬਦਲਾਓ ਕਰਤਾ, ਸ਼ਹਿਰ ਬਦਲ ਗਿਆ, ਤੁਸੀਂ ਇਹ ਦੇਖਿਓ ਖੰਨੇ ਦੀ ਨੁਹਾਰ ਕਿਵੇਂ ਬਦਲਦੀ ਹੈ। ਜਿਹੜੇ ਇਹਨਾਂ ਦੇ ਪੈਨ ਨਹੀਂ ਨਾ ਚੱਲਦੇ, ਜਿਹੜੇ ਇਹਨਾਂ ਦੇ ਅੜਿੱਕੇ ਪੈਂਦੇ ਨੇ ਕਿ ਅਸੀਂ ਸਾਈਨ ਹੀ ਨਹੀਂ ਕਰਨੇ, ਕਿਉਂ? ਕਿਉਂਕਿ ਤਰਨਪ੍ਰੀਤ ਸਿੰਘ ਸੌਂਦ ਨਾ ਚਮਕ ਜਾਵੇ। ਜੇ ਸਾਈਨ ਕਰਤੇ, ਕੰਮ ਹੋਣੇ ਸ਼ੁਰੂ ਹੋ ਗਏ, ਟੈਂਡਰਾਂ 'ਤੇ ਸਾਈਨ ਹੋ ਗਏ, ਜੇ ਕੰਮ ਚੱਲ ਪਏ, ਦਿਨ ਰਾਤ ਇੱਕ ਹੋ ਗਿਆ, ਜੇ ਸੜਕਾਂ ਤੋਂ ਪੋਲ ਪਰੇ ਹਟਣੇ ਸ਼ੁਰੂ ਹੋ ਗਏ, ਜੇ ਸਰਵਿਸ ਲੇਨ ਤਿਆਰ ਹੋਣੀ ਸ਼ੁਰੂ ਹੋ ਗਈ ਜੀਟੀ ਰੋਡ ਦੇ ਉੱਤੇ, ਜੇ ਖੰਨੇ ਦੀ ਟਰੈਫਿਕ ਦਾ ਮਸਲਾ ਹੀ ਹੱਲ ਹੋ ਗਿਆ ਸਦਾ ਲਈ, ਤੇ ਫਿਰ ਤਾਂ ਤਰਨਪ੍ਰੀਤ ਸਿੰਘ ਸੌਂਦ ਇੱਕ ਤਰ੍ਹਾਂ ਨਾਲ ਖੰਨੇ ਦੀ ਹਿਸਟਰੀ 'ਚ ਅਮਰ ਹੋ ਜਾਊਗਾ। ਇਹ ਇਸ ਗੱਲ 'ਤੇ ਇਹਨਾਂ ਨੂੰ ਤਕਲੀਫ ਇਹ ਇੰਨੀ ਹੈ ਵੀ ਅਸੀਂ ਕਰਨਾ ਨਹੀਂ ਚਾਹੁੰਦੇ, ਪਰ ਕੋਈ ਨਹੀਂ, ਉਹ ਪਰਮਾਤਮਾ ਮੇਰੇ ਨਾਲ ਹੈ, ਉਹ ਪਰਮਾਤਮਾ ਮੇਰੇ ਵੱਲ ਹੈ। ਦੋ ਮਹੀਨੇ ਰਹਿ ਗਏ, ਦੋ ਮਹੀਨੇ ਬਾਅਦ ਇਲੈਕਸ਼ਨ ਹੋਣੀ ਹੈ, ਰਿਜ਼ਲਟ ਆਉਣੇ ਨੇ। ਜਿੱਦਣ ਰਿਜ਼ਲਟ ਆਏ, ਇਹ ਤੁਹਾਡਾ ਪੁੱਤ, ਤੁਹਾਡਾ ਭਰਾ ਵਾਅਦਾ ਕਰਦਾ ਅੱਜ ਮੀਡੀਆ ਦੇ ਸਾਹਮਣੇ, ਇਸ ਖੰਨੇ ਦੀ ਨੁਹਾਰ ਤੁਹਾਨੂੰ ਮੈਂ ਬਦਲ ਕੇ ਦਿਖਾਊਂ। ਆਹ ਜੀਟੀ ਰੋਡ 'ਤੇ ਜਿੰਨੇ ਖੰਭੇ ਖੜ੍ਹੇ ਨੇ ਨਾ, ਇਹ ਮੈਂ ਚੁਕਾ ਕੇ ਦਿਖਾਊਂ, ਜਿਹੜੇ ਪਿਛਲੇ ਸੱਤਰ ਸਾਲ ਤੋਂ ਨਾ ਕਾਂਗਰਸੀਆਂ ਤੋਂ ਨਾ ਅਕਾਲੀਆਂ ਤੋਂ ਚੱਕੇ ਗਏ। ਮੈਂ ਖੰਭੇ ਤੁਹਾਨੂੰ ਤਿੰਨ ਮਹੀਨੇ 'ਚ ਚੁਕਾ ਕੇ ਦਿਖਾਊਂਗਾ, ਜਿੱਦਣ ਜਿੱਦਣ ਆਮ ਆਦਮੀ ਪਾਰਟੀ ਦੀ ਕਮੇਟੀ ਹੋਈ।
ਔਰ ਜੇ ਟ੍ਰੈਫਿਕ ਦੀ ਸਮੱਸਿਆ ਹੈ, ਰਹਿੰਦੀ ਜ਼ਿੰਦਗੀ ਤੱਕ ਹੱਲ ਕਰਕੇ ਦਿਖਾਊਂ। ਦੋਨੋਂ ਪਾਸੇ ਤੁਹਾਨੂੰ ਇੰਟਰਲੋਕਿੰਗ ਟਾਇਲ ਲਾ ਕੇ ਸਰਵਿਸ ਰੋਡ ਬਣਾ ਕੇ ਦਿਖਾਊਂ। ਮੇਰਾ ਡ੍ਰੀਮ ਪ੍ਰੋਜੈਕਟ ਹੈ। ਇੱਕ ਇੱਕ ਚੀਜ਼ ਤਰਾਸ਼ ਕੇ ਰੱਖ ਦੂੰ, ਇੱਕ ਇੱਕ ਚੀਜ਼, ਕਿਉਂਕਿ ਮੈਂ ਸਿਰਫ ਤੇ ਸਿਰਫ ਮੈਨੂੰ ਚਾਰ ਘੰਟੇ ਸੌਣ ਨੂੰ ਚਾਹੀਦੇ ਨੇ, ਮੈਂ ਇੰਨਾ ਕੰਮ ਕਰ ਸਕਦਾ। ਮੇਰੇ ਤੋਂ ਦਿਨ ਰਾਤ ਕੰਮ ਲੈ ਲਓ, ਸਿਰਫ ਚਾਰ ਘੰਟੇ ਚਾਹੀਦੇ ਨੇ ਮੈਨੂੰ ਸੌਣ ਨੂੰ। ਅਤੇ ਇਹਨਾਂ ਨੂੰ ਚਾਰ ਘੰਟੇ ਇਹਨਾਂ ਨੇ ਕਦੇ ਜ਼ਿੰਦਗੀ 'ਚ ਕੁੱਲ ਕੰਮ ਨਹੀਂ ਕੀਤਾ। ਸੋ ਇਸ ਕਰਕੇ ਬੜਾ ਫਰਕ ਹੈ ਜੀ। ਸੋ ਮੇਰੀ ਹੱਥ ਜੋੜ ਕੇ ਇੱਕ ਬੇਨਤੀ ਹੈ ਸਾਰਿਆਂ ਨੂੰ, ਅੱਜ ਜਿੱਥੇ ਤੁਸੀਂ ਇਹ ਆਪਾਂ ਮਸ਼ੀਨਾਂ ਦਾ ਉਦਘਾਟਨ ਕੀਤਾ, ਸਮੱਸਿਆਵਾਂ ਬਹੁਤ ਨੇ ਕਿਉਂਕਿ ਪੁਰਾਣਾ ਵਸਿਆ ਸ਼ਹਿਰ ਹੈ। ਇਹ ਇਹ ਦੋ ਤਰ੍ਹਾਂ ਦੀ ਸਿਟੀਜ਼ ਹੁੰਦੀਆਂ, ਇੱਕ ਪ੍ਰੀ ਪਲੈਨਡ ਹੁੰਦੀਆਂ, ਇੱਕ ਪੋਸਟ ਪਲੈਨਡ ਹੁੰਦੀਆਂ ਨੇ। ਇਹ ਪ੍ਰੀ ਪਲੈਨਡ ਸਿਟੀ ਨਹੀਂ ਸਾਡਾ ਖੰਨਾ, ਇਹ ਜਿਹੜੇ ਸਾਡੇ ਪੁਰਾਣੇ ਸ਼ਹਿਰ ਵਸੇ ਹੋਏ ਨੇ ਪੋਸਟ ਪਲੈਨਡ ਹੈ। ਜਿਵੇਂ ਜਿਵੇਂ ਸਾਡੀ ਜ਼ਰੂਰਤ ਵਧੀ ਗਈ, ਲੋਕ ਖੇਤਾਂ ਨੂੰ ਕਲੋਨੀਆਂ ਬਣਾ ਕੇ ਕੱਟਦੇ ਚਲੇ ਗਏ। ਉਹ ਕਦੇ ਕਿਤੇ ਨੂੰ ਸੀਵਰੇਜ ਪੈ ਗਿਆ, ਕਦੇ ਕਿੱਧਰੇ ਨੂੰ ਪੈ ਗਿਆ, ਕਿੱਧਰੇ ਨੂੰ ਰੋਡ ਪੈ ਗਈ। ਸੋ ਇਹ ਸਾਡਾ ਏਂਸ਼ੀਐਂਟ ਪੁਰਾਣਾ ਸਿਸਟਮ ਹੈ ਥੋੜ੍ਹਾ ਜਿਹਾ, ਇਸੇ ਨੂੰ ਸੁਧਾਰਨਾ ਪੈਣਾ। ਸੁਧਰ ਜੂਗਾ, ਤਵੱਜੋ ਬਹੁਤ ਦੇਣੀ ਪਊ। ਬਹੁਤ ਹੱਦ ਤੱਕ ਇਹਨਾਂ ਨੇ ਮੇਰਾ ਸਾਥ ਨਹੀਂ ਦਿੱਤਾ, ਪਰ ਬਹੁਤ ਹੱਦ ਤੱਕ ਜੋ ਮੈਂ ਕਰ ਸਕਦਾ ਮੈਂ ਕਰ ਰਿਹਾ, ਕਰਨ ਲੱਗਿਆ ਹੋਇਆ। ਜੀਟੀ ਰੋਡ ਦਾ ਵੀ ਸੁਧਾਰ ਕਰਨ ਲੱਗਿਆ। ਪਰ ਮੈਨੂੰ ਬੜੀ ਆਸ ਤੇ ਉਮੀਦ ਹੈ ਇਸ ਵਾਰ ਜਿੱਥੇ ਤੁਸੀਂ ਵੀ ਚੌਥਾ ਪਿੱਲਰ ਹੋ ਡੈਮੋਕ੍ਰੇਸੀ ਦਾ, ਸਭ ਤੋਂ ਵੱਡਾ ਕੰਮ ਤੁਹਾਡਾ ਹੈ। ਜਦੋਂ ਮੀਡੀਆ ਨੇ ਅੱਜ ਸਾਥ ਦਿੱਤਾ, ਤੁਸੀਂ ਵੀ ਖੰਨੇ ਦੀ ਜੰਮਪਲ ਹੋ। ਇਹ ਖੰਨੇ ਨੇ ਕੀ ਨਹੀਂ ਦਿੱਤਾ ਜੀ ਆਪਾਂ ਨੂੰ? ਇਸ ਧਰਤੀ ਦਾ ਨੂਣ ਖਾਧਾ, ਇਸ ਧਰਤੀ ਦਾ ਅੰਨ ਖਾਧਾ, ਸਾਡੇ ਸਿਰ ਕਰਜ਼ਾ ਹੈ ਇਸ ਧਰਤੀ ਦਾ। ਸੋ ਇਹ ਲਾਵਾਂਗੇ ਇਹ ਕਰਜ਼ਾ ਕੰਮ ਕਰਕੇ। ਸੋ ਅੱਜ ਜਦੋਂ ਮੇਰੇ ਸ਼ਹਿਰ ਦੇ ਲੋਕਾਂ ਨੇ ਮੇਰਾ ਸਾਥ ਦਿੱਤਾ, ਇਹ ਸਿਸਟਮ ਚੇਂਜ ਹੋ ਗਿਆ। ਡੈਫੀਨੇਟਲੀ ਖੰਨਾ ਜਿਹੜਾ ਉਹ ਸੁਖੀ ਵਸੂਗਾ। ਖੰਨਾ ਬਹੁਤ ਸੋਹਣਾ ਬਣਾ ਕੇ ਦੇਵਾਂਗੇ ਔਰ ਕੰਮ ਕਰਕੇ ਲੋਕਾਂ ਦੀ ਕਚਹਿਰੀ 'ਚ ਆਵਾਂਗੇ ਵੀ ਅਸੀਂ ਇਹ ਕੰਮ ਕੀਤੇ ਨੇ। ਮੇਰੀ ਸਾਰੀ ਲਿਸਟ ਤਿਆਰ ਹੈ, ਜੋ ਜੋ ਕੰਮ ਮੈਂ ਖੰਨੇ ਲਈ ਕੀਤੇ ਨੇ ਨਾ ਹੁਣ ਤੱਕ, ਪਿੰਡਾਂ ਲਈ ਕੀਤੇ ਨੇ, ਮੈਂ ਕੱਲੀ ਕੱਲੀ ਲਿਸਟ ਤਿਆਰ ਕਰ ਰਿਹਾ। ਔਰ ਮੈਂ ਜਿਸ ਦਿਨ ਇਲੈਕਸ਼ਨ ਲੜਨ ਆਊਂਗਾ ਦੋ ਹਜ਼ਾਰ ਸਤਾਈ ਦੇ ਵਿੱਚ, ਜੇ ਸੱਚੇ ਪਾਤਸ਼ਾਹ ਦੀ ਕਿਰਪਾ ਰਹੀ, ਤਾਂ ਮੈਂ ਆਪਣਾ ਬਰੋਸ਼ਰ ਲੈ ਕੇ ਆਊਂਗਾ ਕੰਮਾਂ ਦਾ, ਔਰ ਮੈਂ ਆਪਣਾ ਬਰੋਸ਼ਰ ਦੇ ਕੇ ਜਾਊਂਗਾ ਵੀ ਆਹ ਕੰਮ ਤੁਹਾਡੇ ਪੁੱਤ ਨੇ, ਤੁਹਾਡੇ ਭਰਾ ਨੇ ਖੰਨੇ ਲਈ ਕੀਤੇ ਨੇ। ਜੇ ਕੀਤੇ ਨੇ ਤਾਂ ਮੇਰੇ 'ਤੇ ਕਿਰਪਾ ਕਰਿਓ, ਵੋਟ ਪਾਇਓ। ਜੇ ਨਹੀਂ ਕੀਤੇ ਤਾਂ ਮੈਂ ਜੋ ਮੇਰਾ ਮੇਰੇ 'ਤੇ ਫਤਵਾ ਦੇਣਗੇ ਮੈਂ ਮਨਜ਼ੂਰ ਕਰੂੰਗਾ। ਪਰ ਹਾਂ, ਅੱਜ ਨਗਰ ਕੌਂਸਲ ਦੀ ਜਿਹੜੀ ਡਿਮਾਂਡ ਹੈ ਉਹ ਚੇਂਜ ਦੀ ਡਿਮਾਂਡ ਹੈ, ਇਹਨੂੰ ਚੇਂਜ ਕਰੋ। ਇਹ ਮਾੜੀ ਰਾਜਨੀਤੀ, ਇਹ ਗੰਦੀ ਰਾਜਨੀਤੀ ਨੂੰ ਇਹਨੂੰ ਖਤਮ ਕਰੀਏ, ਸ਼ਹਿਰ ਦੀ ਡਿਵਲਪਮੈਂਟ ਦੀ ਗੱਲ ਕਰੀਏ। ਬਹੁਤ ਬਹੁਤ ਧੰਨਵਾਦ ਜੀ ਸਾਡਾ।
ਮੰਤਰੀ ਸਾਹਿਬ, ਏ ਕਲਾਸ ਨਗਰ ਕੌਂਸਲ ਦੀ ਬਿਲਡਿੰਗ ਦੇ ਵੀ ਹਾਲ ਦੇਖੋ, ਛੱਤਾਂ ਤੇ ਘਾਹ।
ਤੇ ਸ਼ਰਮ ਆਉਂਦੀ ਹੈ ਜੀ ਦੇਖੋ ਉਰੇ ਵੜ ਕੇ, ਮੈਂ ਤਾਂ ਹੈਰਾਨ ਹੈ, ਛੱਤਾਂ ਦੇ ਖਲੇਪੜ ਉਤਰ ਰਹੇ ਨੇ, ਰੰਗ ਇਹਨਾਂ ਤੋਂ ਕਰਾਇਆ ਨਹੀਂ ਜਾ ਰਿਹਾ। ਅੰਦਰ ਵੜਦੇ ਆ, ਹਾਲਾਤ ਦੇਖੋ ਨਗਰ ਕੌਂਸਲ ਦੇ ਕੀ। ਖੰਨੇ 'ਚ ਇੱਕ ਪਾਰਕ ਹੈ ਸਿਰਫ, ਪ੍ਰੇਮ ਭੰਡਾਰੀ ਪਾਰਕ ਜਿਹੜਾ ਇੱਧਰਲੇ ਪਾਸੇ ਹੈ। ਉਹ ਪਾਰਕ ਬਾਹਰ ਦੀ ਸੜਕ ਨਾਲੋਂ ਤਿੰਨ ਫੁੱਟ ਡੂੰਘਾ ਹੈ। ਜਦੋਂ ਮਾੜਾ ਜਿਹਾ ਪਾਣੀ ਆਉਂਦਾ ਹੈ, ਸਭ ਤੋਂ ਪਹਿਲਾਂ ਇਹ ਪਾਰਕ ਛੱਪੜ 'ਚ ਤਬਦੀਲ ਹੁੰਦਾ ਹੈ। ਹੈਰਾਨੀ ਦੀ ਗੱਲ, ਨਾ ਕੋਈ ਉਰੇ ਬਜ਼ੁਰਗ ਸੈਰ ਕਰ ਸਕਦੇ ਹੋਣ, ਨਾ ਕੋਈ ਸਾਡੀਆਂ ਮਾਵਾਂ ਸੈਰ ਕਰ ਸਕਦੀਆਂ ਹੋਣ। ਕਿੱਡੀ ਕੁ ਗੱਲ ਹੈ ਜੀ ਇਹ 'ਚ ਤਿੰਨ ਫੁੱਟ ਭਰਤ ਪਾ ਕੇ ਉੱਤੇ ਦੀਵਾਰ ਤੀ ਘਾਹ ਲਾਣਾ। ਦੋ ਇਹ ਇੱਕ ਮਹੀਨੇ ਦੇ ਵਿੱਚ ਵਿੱਚ ਭਰਤ ਪੈ ਕੇ ਪੱਧਰ ਹੋ ਕੇ ਇਹ ਤੇ ਘਾਹ ਲੱਗ ਸਕਦਾ ਸੀ, ਪਰ ਕਰੇ ਕੌਣ? ਕਿਉਂਕਿ ਤਾਕਤ ਹੈ ਜਿਹੜੀ ਉਹ ਹਾਊਸ ਕੋਲ ਹੈ ਤੇ ਹਾਊਸ ਹੈ ਜਿਹੜਾ ਕਾਂਗਰਸ ਦਾ ਹੈ ਤੇ ਕਾਂਗਰਸ ਚਾਹੁੰਦੀ ਓ ਨਹੀਂ ਇਹ ਕੰਮ ਹੋਵੇ। ਕਿਉਂ? ਉਹ ਉਹਨਾਂ ਦਾ ਬੇਸਿਕਲੀ ਉਹਨਾਂ ਦੀ ਤਵੱਜੋ ਡਿਵੈਲਪਮੈਂਟ ਦੇ ਵਰਕਸ ਦੀ ਹੈ ਹੀ ਨਹੀਂ। ਉਹ ਤਾਂ ਖਾਊ ਪੀਊ ਮਹਿਕਮਾ ਹੈ ਜੀ। ਅੱਜ ਤੱਕ ਉਹ ਲੁੱਟਦੇ ਰਹੇ, ਕਮਿਸ਼ਨਾਂ ਬੰਨੀਆਂ ਹੋਈਆਂ ਸੀਗੀਆਂ। ਅਸੀਂ ਹੁਣ ਇਹ ਚੀਜ਼ ਦੇ ਲਾਗੂ ਨਹੀਂ ਹੈਗੇ। ਪ੍ਰੋਬਲਮ ਇਹ ਬਹੁਤ ਵੱਡੀ ਹੈ। ਇਹ ਤਾਂ ਕੌਂਸਲ ਚੇਂਜ ਹੋਊਗੀ, ਉਰੇ ਕੌਂਸਲ ਬਣੂਗੀ ਇਮਾਨਦਾਰੀ ਦੀ, ਆਮ ਆਦਮੀ ਪਾਰਟੀ ਦੀ ਕੌਂਸਲ ਬਣੂਗੀ। ਇਹੀ ਪਾਰਕ ਹੋਊਗਾ ਜਿਹੜੀ ਫਿਰ ਜਿਹਦੀ ਤਸਵੀਰ ਮੂੰਹੋਂ ਬੋਲਦੀ ਹੋਊ, ਇਹੀ ਬਿਲਡਿੰਗ ਹੋਊਗੀ ਜਿਹਦੀ ਰੈਨੋਵੇਸ਼ਨ ਕਰਾ ਕੇ ਐਨ ਵਧੀਆ ਅੱਵਲ ਨੰਬਰ ਦੀ ਬਣਾ ਕੇ ਦਵਾਂਗੇ। ਇਹ ਕਮਾਲ ਕਰਤੀ ਜੀ ਤੁਸੀਂ। ਕੀਤਾ ਕੀ ਹੈ ਪਚੱਤਰ ਸਾਲ ਦੇ ਵਿੱਚ? ਸਵਾਏ ਕੂੜਿਆਂ ਦੇ ਢੇਰ ਤੋਂ ਸਾਨੂੰ ਦਿੱਤਾ ਹੀ ਕੁਛ ਨਹੀਂ ਇਹਨਾਂ ਨੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸ਼ਹਿਰ ਅੱਜ ਸ਼ਹਿਰ ਵੈਸੇ ਤਾਂ ਸਾਰਾ ਕੁਝ ਜਾਣਦਾ, ਪਰ ਜਿਨ੍ਹਾਂ ਨੂੰ ਨਹੀਂ ਪਤਾ ਇਸ ਗੱਲ ਦੇ ਬਾਰੇ 'ਚ, ਉਹਨਾਂ ਨੂੰ ਵੀ ਜਾਣੂ ਹੋਣਾ ਚਾਹੀਦਾ। ਧੰਨਵਾਦ।